ਠੀਖਾ ਖਾਲੀ ਕਰਦੇ ਹਾਂ ਤਾਂ ਆਪਣੇ ਭਾਈਆਂ ਦੀ ਤੇ ਆਪਣੇ ਮਾਮੇ ਦੀ ਧਮਕੀ ਦਿੰਦੀ ਆ ਵੀ ਜੋਲ ਜੇਲ੍ਹ ਚੋਂ ਛੁੱਟ ਕੇ ਆ ਗਏ ਨੇ ਉਹ ਤੈਨੂੰ ਮਾਰ ਦਣਗੇ ਤੈਨੂੰ ਐ ਕਰ ਦਣਗੇ ਨਹੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਆ ਇਹਦੀ ਇਨਕੁਆਰੀ ਕਰੀ ਜਾਵੇ ਵੀ ਵਾਹ ਬਾਕੀ ਇਹਦੇ ਭਾਈ ਗੰਗਸ਼ਰਮ ਨੂੰ ਤਾਂ ਇਹ ਨਹੀਂ ਪਤਾ ਵੀ ਕਿੱਥੋਂ ਦੀ ਹੈਗੀ ਕਿੱਥੋਂ ਦੀ ਨਹੀਂ ਮੈਨੂੰ ਕੁਝ ਨਹੀਂ ਪਤਾ ਅਜੀ ਸ਼ੱਕ ਦੀ ਮਤਲਬ ਉਹਦੇ ਨਾਲ ਸੌ ਰਹੇ ਆ ਡਰਦੇ ਤੁਸੀਂ ਅੱਜ ਕੰਪਲੀਟ ਦਿੱਤੀ ਆ ਪਹਿਲਾਂ ਕਦੇ ਦਿੱਤੀ ਆ ਥਾਣੇ ਚ ਕੰਪਲੀਟ ਬਹੁਤ ਦਿੱਤੀ ਆ ਜੀ 7-8 ਟੱਕ ਕੰਪਲੀਟ ਦਿੱਤੀ ਨੂੰ ਕੋਈ ਸੁਣਵਾਈ ਨਹੀਂ ਹੋਈ ਮੇਰੀ ਐਨੀਆ ਕੰਪਲੀਟਾਂ ਦਿੱਤੀਆਂ ਨੇ ਐਸਐਸਪੀ ਡੀਆਈਜੀ ਸਾਹਿਬ ਤੋਂ ਮਾਰਕ ਕਰਾ ਕੇ ਐਸਐਸਪੀ ਸਾਹਿਬ ਤੋਂ ਸਿੱਧਾ ਰਜਿਸਟਰੀਆਂ ਕਰਾਈਆਂ ਨੇ ਜੀ ਬਾਈ ਪੋਸਟ ਕਰਾਈਆਂ ਨੇ ਕੋਈ ਸੁਣਵਾਈ ਨਹੀਂ ਕਦੇ ਕੋਈ ਬੁਲਾਇਆ ਨਹੀਂ ਓਕੇ ਹੁਣ ਕੀ ਮੰਗ ਕਰਦੇ ਆ ਪ੍ਰੋਸੈਸ ਮੰਗ ਇਹ ਹੀ ਆ ਵੀ ਸਾਨੂੰ ਮਤਲਬ ਸਹੀ ਫੈਸਲਾ ਦਿੱਤਾ ਜਾਵੇ ਜੋ ਸਾਡੀ ਮੰਗ ਆ ਉਸ ਨੂੰ ਮਤਲਬ ਐਸਐਸਪੀ ਸਾਹਿਬ ਨੂੰ ਬੇਨਤੀ ਆ ਵੀ ਸਾਡੀ ਚਿੱਠੀ ਤੇ ਗੌਰ ਕਰਕੇ ਸਾਡੀ ਮੰਗ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਬਹੁਤ ਠੀਕ ਓਕੇ ਇੱਕ ਬਾਤ ਚ ਕਰਿਆ ਇੱਕ ਪਹਿਲਾਂ ਕਰਿਆ ਸੀ ਅੱਛਾ ਜੀ ਹੁਣ ਇਹ ਜਿਹੜੀ ਕੋਠੀ ਆ ਤੁਹਾਡੀ ਇਹ ਤੇ ਨਜਾਇਜ਼ ਕਬਜ਼ਾ ਹੈ ਇਹ ਤੇ ਨਜਾਇਜ਼ ਕਬਜ਼ਾ ਜੀ ਬੇਕੋ ਨਜਾਇਜ਼ ਕਬਜ਼ਾ ਹੈ ਇੱਕ ਵੇਚ ਗਿਆ ਆਪਣੇ ਹਿੱਸੇ ਦੀ ਮੇਰੇ ਦੋ ਬੇਟੇ ਹੋਰ ਨੇ ਅਸੀਂ ਦੋ ਜਣੇ ਆ ਸਾਨੂੰ ਵੀ ਚਾਹੀਦਾ ਮਰ ਮਰ ਕੇ ਬਣਾਇਆ ਫਿਰ ਉੱਤੇ ਲੋਨ ਹੈ 1 ਰੁਪਿਆ ਦੇਣਾ ਹਰਾਮ ਹੈ ਨਾ ਬਿਜਲੀ ਦਾ ਬਿੱਲ ਜੇ ਤੁਸੀਂ ਖਾਲੀ ਕਰਨ ਨੂੰ ਕਹਿੰਦੇ ਹੋ ਤਾਂ ਫਿਰ ਕਿਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਨੇ ਕਿਸ ਤਰ੍ਹਾਂ ਦੇਖੋ ਜੋ ਕੋਰਟ ਦੇ ਰੂਲ ਹੈ ਜੋ ਮਤਲਬ ਹਾਈ ਕੋਰਟ ਦਾ ਸਪਰੀਮ ਕੋਰਟ ਦਾ ਰੂਲ ਹੈ ਵੀ ਮੁੰਡਾ ਕੋਈ ਲੈ ਨਹੀਂ ਸਕਦਾ ਪਿਓ ਦੀ ਜਾਇਦਾਦ ਕਿਉਂ ਬਾਪ ਦਾਦੇ ਜੀ ਦਾ ਹੈ ਨਹੀਂ ਮੇਰੀ ਮੈਂ ਆਪਣੀ ਬਣਾਈ ਆ ਕਮਾਈ ਮੈਂ ਪੁੱਛਿਆ ਜੀ ਜਦੋਂ ਖਾਲੀ ਕਰਨ ਨੂੰ ਕਹਿੰਦੇ ਹੋ ਤੁਸੀਂ ਕੋਠੀ ਕੀ ਕਹਿੰਦੇ ਨੇ ਉਹ ਕਹਿੰਦੀ ਮੈਂ ਨਹੀਂ ਕਰਤਾ ਤੁਸੀਂ ਕਹੋ ਹਾਂਜੀ ਬੇਟਾ ਬੇਦਖਲ ਕਰਿਆ ਹੋਇਆ ਕਿੰਨੇ ਸਾਲ ਹੋ ਗਏ ਆਪਣੀ ਜਾਇਦਾਦ ਤੋਂ ਇੱਕ 18 ਜੀ ਕੀਤਾ ਸੀ ਇੱਕ 2000 ਹਮ 2024 ਜੀ ਕੀਤਾ ਇਹ ਪ੍ਰੋਪਰਟੀ ਵੇਚਣ ਤੋਂ ਬਾਅਦ ਬਾਹਰ ਜਾਣ ਤੋਂ ਪਹਿਲਾਂ ਤਸੱਲੀ ਕੀਤੀ ਜਾਵੇ ਅਰਜ਼ੀਆਂ ਦੇ ਵੀ ਹਾਂ ਵੀ ਕੀ ਕੁ ਕਲੀਕੇ ਮੈਂ ਦੇ ਰਿਹਾ ਤੇ ਉਹਦੇ ਮੁਤਾਬਕ ਮੁਲਾਜ਼ਮ ਇਮਾਨਦਾਰ ਭੇਜ ਕੇ ਸੱਚ ਐਂ ਸੱਚ ਦੁੱਧ ਦੁੱਧ ਪਾਣੀ ਦਾ ਪਾਣੀ ਮਤਲਬ ਨਿਚੋੜ ਕੱਢਣ ਇਹ ਮੈਨੂੰ ਬਹੁਤ ਤੰਗ ਕਰ ਰਹੀ ਐ ਮਰ ਮਰ ਕੇ ਪ੍ਰਾਪਰਟੀ ਬਣਾਈ ਐ ਇਹ ਉਹੀ ਦੱਬ ਰਹੀ ਐ ਇਹਦੇ ਕਰ ਮਤਲਬ ਵਿੱਕੀ ਵੇਚ ਗਿਆ ਇੱਕ ਇਹਨੂੰ ਬਿਠਾ ਗਿਆ ਔਰੇ ਸਿਰਫ 2 ਮਹੀਨੇ ਲਈ ਬਿਠਾਇਆ ਸੀ ਵੀ ਆਪਣੇ ਮਾਂ ਕੋਲ ਚਲੀ ਜਾਊਗੀ ਸਾਡੇ ਨਾਲ ਧੋਖਾ ਕਰਿਆ ਮੁੜ ਕੇ ਆਪਣਾ ਬਣਾ ਰਹੀ ਐ ਹੁਣ ਕੈਮਰੇ ਲਾ ਕੇ ਸਾਡੇ ਸਾਹਮਣੇ ਸਾਡੀ ਮੂਵੀ ਬਣਾ ਬਣਾ ਕੇ ਬਾਹਰ ਭੇਜਦੀ ਰਹੀ ਆ ਉਹ ਕਈ ਬੰਦਿਆਂ ਨੇ ਕਿਹਾ ਕੰਦੀ ਓਏ ਤੂੰ ਉੱਥੇ ਸਾਡੇ ਦੁਸ਼ਮਣਾਂ ਕੋਲ ਗਿਆ ਦੀ ਮੈਂ ਮੂਵੀ ਚ ਦੇਖ ਲਿਆ ਦੀ ਕੈਮਰੇ ਦੇ ਦੇਖ ਲਿਆ ਦੀ ਫਿਰ ਅਸੀਂ ਦੁਖੀ ਹੋ ਕੇ ਤੋੜਿਆ ਵੀ ਸਾਡੀ ਫੁਟੇਜ ਕੱਟ ਕੇ ਆਪਣੇ ਭਾਈਆਂ ਨੂੰ ਦੇ ਦੀ ਆ ਜਿਹੜੇ ਕਿ ਗੈਂਸਟਰ ਰਹਿੰਦੀ ਆ ਦੀ ਮੀ ਧਮਕੀਆਂ ਦਿੰਦੀ ਆ ਸਾਨੂੰ ਕਦੇ ਕਿਸੇ ਟਾਈਮ ਵੀ ਮਰਵਾ ਸਕਦੀ ਆ ਅਸੀਂ ਡਰਦੇ ਮਾਰੇ ਨੇ ਉਹ ਲਾਇਆ ਤਾਂ ਕਿ ਮੇਨ ਜਿਹੜਾ ਕੈਮਰਾ ਇਹਦੇ ਦਰਵਾਜ਼ੇ ਤੇ ਲੱਗਿਆ ਹੋਇਆ ਉਹ ਗੇਟ ਤੇ ਕਿਹੜਾ ਕੋਈ ਜਾਂਦਾ ਹੈ ਉਹ ਸਾਹਮਣੇ ਲੱਗਿਆ ਹੋਇਆ ਜਿਹੜੇ ਸਾਈਟਾਂ ਤੇ ਲੱਗੇ ਦੀ ਸਾਡੀ ਫੂਟੇਜ ਕੱਢ ਰਹੀ ਸੀ ਉਹ ਅਸੀਂ ਮਤਲਬ ਲਾਇਆ ਹੋਰ ਕਾਸੀ ਨਜਾਇਜ਼ ਨਹੀਂ ਕੋਈ ਕੀਤਾ ਹੋਣਾ ਬਾਕੀ ਸਾਡੇ ਵੀ ਕੈਮਰੇ ਲੱਗੇ ਹੋਏ ਨੇ ਜਦ ਮਰਜੀ ਫੂਟੇਜ ਕਢਾ ਸਕਦੇ ਹੋ ਜੇ ਅਸੀਂ ਗਲਤ ਹੈ ਕੋਈ ਅਸੀਂ ਦੇ ਨਾਲ ਕੋਈ ਮਸੀ ਆਪਣੀ ਹੁੰਦੀ ਆ ਅੱਛਾ ਇੱਕ ਅਖਬਾਰ ਦੇ ਵਿੱਚ ਨੋਟਿਸ ਦੇਖਿਆ ਸੀ ਬੇਟਾ ਬੇਦਖਲਾ ਸੱਚੀ ਮੇਰੇ ਖਿਲਾਫ ਨਾਲ ਝੂਠੀਆਂ ਦਰਖਾਸਤਾਂ ਦੇ ਰਹੀ ਹੈ ਮੇਰੇ ਤੇ ਮੇਰੇ ਪਰਿਵਾਰ ਦੇ ਖਿਲਾਫ ਅਤੇ ਧਮਕੀਆਂ ਵੀ ਦਿੰਦੀ ਹੈ ਇਸ ਲਈ ਵੀ ਮੇਰੀ ਇਹ ਹੀ ਐਪਲੀਕੇਸ਼ਨ ਦੇ ਲਿਖੇ ਮੰਗਾ ਐ ਐਸਐਸਪੀ ਸਾਹਿਬ ਨੂੰ ਵੀ ਇਹ ਝੂਠੀਆਂ ਦਰਖਾਸਤਾਂ ਵੀ ਗੌਰ ਕੀਤੀ ਜਾਵੇ ਵੀ ਕੌਣ ਸੱਚਾ ਕੌਣ ਝੂਠਾ ਹੈ ਝੂਠਾ ਮੇਰੇ ਕਬਜ਼ੇ ਕਰ ਰਹੀ ਹੈ ਮੇਰੇ ਕੋਠੀ ਤੇ ਤੇ ਮੈਂ ਮਰ ਮਰ ਕੇ ਬਣਾਇਆ ਇਸ ਤੇ 25 ਲੱਖ ਦਾ ਲੋਨ ਹੈ ਮੈਂ ਕਿੱਥੋਂ ਭਰਾਂਗਾ ਉੱਪਰ نیچے ਕਬਜ਼ਾ ਕਰੀ ਬੈਠੀ ਆ ਜਦਕਿ ਇਹਦੀ ਕੋਈ ਸਟੇ ਨਹੀਂ ਸਟੇ ਉਧਰ ਹੈਗੀ ਆ 97 A ਦੀ ਉਹ ਮੈਂ ਵੇਚ ਚੁੱਕਿਆ 4 ਸਾਲ ਪਹਿਲਾਂ ਠੀਕ ਹੈ ਜੀ ਹੁਣ ਦੁਬਾਰੇ ਫੇਰ ਕੋਰਟ ਚ ਪਾਰੀ ਆ ਮੈਂ ਵਕੀਲਾ ਨੂੰ ਪੈਸੇ ਦੇ ਦੇ ਕੇ ਹਰਾਉਣਾ ਮੇਰੀ ਪੈਨਸ਼ਨ ਕਿੰਨੀ ਕ ਹੈ ਹੂੰ ਹੂੰ ਉਹ ਇਹਦਾ ਕਾਰਨ ਆ 8-9 ਮਹੀਨੇ ਹੋ ਗਏ 1 ਰੁਪਿਆ ਨਹੀਂ ਦਿਆ ਹੂੰ ਹੂੰ ਵੀ ਜੇ ਕੁਮਾਰ ਨੇ ਮੈਨੂੰ ਕੋਈ ਮੁੰਡੇ ਨੇ ਪੈਸਾ ਨਹੀਂ ਦਿਆ ਹੂੰ ਹੂੰ ਜਦੋਂ ਆਪਣਾ ਐਸਐਮਈਸ ਕੇ ਨਿਕਲ ਗਿਆ ਮੈਨੂੰ ਪੈਸਾ ਕੋਈ ਦਿੱਤਾ ਹੀ ਨਹੀਂ ਹੁਣ ਤਾਂ 8 ਮਹੀਨੇ ਹੋ ਗਏ 9 ਮਹੀਨੇ ਇਹਨੂੰ ਦੇ ਰਿਆ ਇਹ ਲੱਖ ਲੱਖ ਰੁਪਏ ਦੇ ਫੋਨ ਲੈ ਰਹੀ ਆ ਆਪਣੇ ਅਕਾਊਂਟਾਂ 'ਚ ਪੈਸੇ ਕੋ ਆ ਰਹੀ ਆ ਹੋ ਤਾਂ ਸਾਨੂੰ ਕੋਈ ਪੁੱਛ ਨਹੀਂ ਰਹੀ ਨਾਲੇ ਉਲਟਾ ਸਾਡਾ ਕੋਠੀ ਦੱਬੀ ਬੈਠੀ ਆ ਸਾਨੂੰ ਕੋਈ ਕਿਰਾਇਆ ਨਹੀਂ ਆ ਰਿਹਾ ਬੈਂਕ ਦਾ ਨੋਟ ਸਾਰਿਆ ਲਿਲਾਮੀ ਦਾ ਹੂੰ ਹੂੰ ਇਸ ਲਈ ਮੇਰੀ ਬਹੁਤ ਬੇਇੱਜ਼ਤੀ ਕਰਾ ਰੱਖੀ ਐ ਅਤੇ ਮੀਡੀਆ ਤੇ ਬੁਲਾ ਕੇ ਇਹਨੇ ਮੇਰੀ ਬਹੁਤ ਲਾਪਰਵਾਹੀ ਕੀਤੀ ਐ ਮੇਰੇ ਮੇਰੀ ਤੇ ਮੇਰੇ ਪਰਿਵਾਰ ਦੀ ਹੂੰ ਮੇਰੇ ਬੇਟੇ ਦੇ ਵੀ ਹੂੰ ਜਿਹੜਾ ਕੈਲੀਫੋਰਨੀਆ ਅਮਰੀਕਾ ਚ ਰਹਿੰਦਾ ਉਹ ਹਾਂਜੀ ਰਾਧਿਕਾ ਜੀ ਮੈਨੂੰ ਬਾਰ-ਬਾਰ ਧਮਕੀਆਂ ਦਿੰਦੀ ਆ ਹੂੰ ਵੀ ਮੈਂ ਆਪਣੇ ਭਾਈਆਂ ਤੋਂ ਆਪਣੇ ਮਾਮੇ ਤੋਂ ਤੁਹਾਨੂੰ ਮਰਵਾ ਦਾਂਗੀ ਮੈਨੂੰ ਤੰਗ ਪਰੇਸ਼ਾਨ ਜੇ ਕੀਤਾ ਕੋਠੀ ਬਾਰੇ ਕੋਠੀ ਜੇ ਛੱਡਣ ਨੂੰ ਕਿਹਾ ਤੇ ਮੈਂ ਉਹਨਾਂ ਨੂੰ ਲਿਆ ਕੇ ਮੰਮੀ ਹਮਮ ਮਰਵਾ ਦਾਂਗੀ ਹਮ ਠੀਕ ਹੈ ਜੀ ਤੇ ਅੱਗੇ ਮੈਂ ਤੇ ਕੋਈ ਕਿਰਾਏਦਾਰ ਲਿਆਣਾ ਉੱਪਰ ਦੇ ਪੋਰਸ਼ਨ ਵਾਸਤੇ ਤੇ ਥੱਲੋਂ ਕੁੰਡੀ ਫਸਾ ਦਿੰਦੀ ਆ ਉਸ ਦੀ ਚਾਬੀ ਗੇਟ ਦੀ ਮੇਰੇ ਕੋਲੇ ਆ ਹਮ ਹਮ ਉੱਪਰ ਵਾਸਤੇ ਮੈਂ ਕਿਰਾਇਆ ਦੇ ਨਹੀਂ ਸਕਦਾ ਬੈਂਕ ਦਾ ਲੋਨ 25 ਲੱਖ ਦਾ ਆ ਜੀ ਤੇ ਹਮ ਹਮ ਠੀਕ ਹੈ ਜੀ ਉਹ ਮੈਂ ਕਿਸ਼ਤ ਭਰ ਨਹੀਂ ਸਕਦਾ ਹਮ ਹਮ ਠੀਕ ਹੈ ਨਾ ਮੈਂ ਭਰਾਂ ਹੂੰ ਮੈਂ ਕਿਰਾਇਆ ਦਾ ਇਹ ਖਾਤ ਮਤਲਬ ਬੈਠੀ ਆ 2 ਸਾਲ ਤੋਂ 1.5 ਸਾਲ ਤੋਂ ਹਮ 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 ਇਸ ਲਈ ਮੈਂ ਕੁਝ ਨਹੀਂ ਕਰ ਸਕਦਾ ਜੀ ਮੈਨੂੰ ਬਾਰ ਬਾਰ ਤੰਗ ਪਰੇਸ਼ਾਨ ਕਰ ਰਹੀ ਹੈ ਮੇਰੀ ਆਪਣੀ ਬਣਾਈ ਹੋਈ ਪ੍ਰਾਪਰਟੀ ਹੈ ਮੈਂ ਕਿਸੇ ਬਾਪ ਦਾਦੇ ਤੋਂ ਨਹੀਂ ਜਗਾ ਲਈ ਨਾ ਕੋਈ ਸਹਾਇਤਾ ਲਈ ਹੈ ਬਾਪ ਦਾਦੇ ਤੋਂ ਮੈਂ ਆਪਣੇ ਕਮਾਈ ਨਾਲ ਇਹ ਸਭ ਕੁਝ ਬਣਾਇਆ ਲੋਨ ਲੈ ਕੇ ਬੈਂਕ ਤੋਂ ਲੋਨ ਲਿਆ ਕੁਝ ਰਾਇਰ ਮਰਦਾ ਕੁਝ ਜੀਫ ਜੀਬੀਐਫ ਕਢਾ ਕੇ ਸਾਰਾ ਕੁਝ ਮੈਂ ਨੇ ਕੀਤਾ ਹੈ ਬਣਾਇਆ ਇਨਾ ਵਾਸਤੇ ਪਰ ਇਹ ਨਜਾਇਜ਼ ਮੈਨੂੰ ਤੰਗ ਪਰੇਸ਼ਾਨ ਬਹੁਤ ਕਰ ਰਹੀ ਹੈ ਰਾਧਿਕਾ ਨਾਮ ਦੀ ਜਨਾਨੀ ਜੋ ਕਿ ੱੱਕੇ ਨਾਲ ਨੂਹ ਬਣ ਰਹੀ ਹੈ ਲਿਖ ਲਿਖ ਕੇ ਦੇ ਰਹੀ ਹੈ ਮੈਨੂੰ ਥਾਣੇ ਚ ਬਾਰ ਬਾਰ ਬੁਲਾਇਆ ਜਾ ਰਿਹਾ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਮੈਂ ਮੈਂਟਲੀ ਆਫਸੈਟ ਹੈ ਇਸ ਲਈ ਵੀ ਮੈਨੂੰ ਮਤਲਬ ਇਨਸਾਫ ਚਾਹੀਦਾ ਐਸਐਸਪੀ ਸਾਹਿਬ ਨੂੰ ਮੈਂ ਅਰਜੀ ਦੇ ਕੇ ਆਇਆ ਅੱਜ ਵੀ ਮੈਨੂੰ ਇਨਸਾਫ ਚਾਹੀਦਾ ਜਨਾਬ ਇਹ ਰਾਧਿਕਾ ਨਾਮ ਦੀ ਜਨਾਨੀ ਮੈਨੂੰ ਬਹੁਤ ਤੰਗ ਕਰ ਰਹੀ ਹੈ ਮੈਂ ਦਾ ਕੋਈ ਕਦੇ ਵਿਆਹ ਪੂ ਨਹੀਂ ਕੀਤਾ ਇਹ ਵਿਆਹ ਕੀਤਾ ਕਿਹੜਾ ਪੰਡਤ ਹੈ ਕਿਹੜਾ ਕੌਣ ਹੈ ਲਿਆ ਕੇ ਸਬੂਤ ਦਵੇ ਮੈਂ ਉਸੇ ਦਾ ਮੇਰੇ ਨਾਮ ਲਿਖਾ ਰਾਂਗਾ ਕੋਟੀ ਇਹ ਆਪਾਂ ਪੰਦੀ ਸਾਡੇ ਖਿਲਾਫ ਮੈਨੂੰ ਸੀਨੀਅਰ ਮੈਂ ਫੋਨ ਕਰਕੇ ਰਿਟਾਇਰ ਬੰਦ ਹੈਗਾ ਸ਼ੂਗਰ ਬੀਪੀ ਦਾ ਮਰੀਜ਼ ਹੈ ਮੈਨੂੰ ਬਹੁਤ ਤੰਗ ਪਰੇਸ਼ਾਨ ਕਰ ਰਹੀ ਹੈ ਜੀ ਕਰਦਾ ਮੈਂ ਸੁਸਾਈਡ ਕਰ ਲਾਂ ਇੰਨਾ ਮੈਨੂੰ ਤੰਗ ਕੀਤਾ ਨਹੀਂ ਅੱਛਾ ਕਿੰ ਤੰਗ ਪਰੇਸ਼ਾਨ ਕਿਉਂ ਕਰ ਰਹੀ ਹੈ ਕਿਉਂਕਿ ਮੇਰੀ ਕੋਠੀ ਦੱਬ ਰਹੀ ਐ ਉਹੀ ਖੜਕਾ ਦੜਕਿਆ ਸੀ ਬਾਹਰ ਵੀ ਬੱਚਾ ਕੋਈ ਨਿਕਲੇ ਉਹ ਨਿਕਲੇ ਤੇ ਮੇਰੇ ਤੇ ਥਾਣੇ ਫੋਨ ਕਰ ਦੇਗੀ। ਦੋ ਵਾਰੀ ਝੂਠਿਆਂ ਕੰਪਲੇਟਾਂ ਆ ਕੇ ਪੁਲਿਸ ਨੇ ਉਠਾਇਆ। ਵੀ ਤੁਸੀਂ ਕਿੱਥੇ ਰਾਧਿਕਾ ਤੁਸੇ ਮਾਰਕੁੱਟ ਕਰ ਰਹੇ ਹੋ। ਅਸੀਂ ਕਹਾਂ ਕੁਛ ਨਹੀਂ ਮੌਕਾ ਦੇ ਕੇ ਚਲੇ ਗਏ। 3 ਤਰੀਕ ਨੂੰ ਤੇ ਪਵਿੱਤਰ ਸਿੰਘ ਹਮ ਸਬ ਇੰਸਪੈਕਟਰ ਆ ਉਹ ਖੁਦ ਮੌਕਾ ਦੇ ਕੇ ਗਿਆ 10:30 ਵਜੇ ਰਾਤ ਨੂੰ। ਉਹਨੇ ਰਿਪੋਰਟ ਵੀ ਭੇਜੀ ਐ ਐਸਐਸਪੀ ਸਾਹਿਬ ਦੇ। ਇਹ ਝੂਠੀ ਐ। ਹੂੰ ਗੇਟ ਕਰ ਗਿਆ ਗੇਟ ਨਹੀਂ ਖੋਲਿਆ ਉਹਨਾਂ ਸ਼ਰਮ ਦੇ ਮਾਰੇ ਹੂੰ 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 ਤੇ ਉਹ ਵਿਚਾਰੇ ਚਲੇ ਗਏ ਉਹ ਕਹਿੰਦੇ ਕੋਈ ਨਾ ਰਿਪੋਰਟ ਤੁਸੀਂ ਮੈਂ ਭੇਜਤੀ ਅੱਗੇ ਐਸਐਸਪੀ ਸਾਹਿਬ ਦੇ ਤੁਸੀਂ ਆਰਟੀਆਈ ਪਾ ਕੇ ਕਢਾ ਲਿਓ ਹੂੰ ਹੂੰ ਤੇ ਉਹ ਵੀ ਆਰਟੀਆਈ ਮੈਂ ਪਾ ਰੱਖਿਆ ਉਹ ਵੀ ਨਿਕਲਿਆਊਗੀ ਹੂੰ ਹੂੰ ਹੁਣ ਬਾਰ-ਬਾਰ ਸਾਨੂੰ ਧਮਕੀਆਂ ਦਿੰਦੀ ਆ ਮੈਂ ਕੋਰਟ 'ਚ ਆ ਕਰਤਾ ਆ ਉਹ ਕਰਤਾ ਇੱਕ ਸਟੇ ਦਾ ਪਰਚਾ ਲਿਖ ਕੇ ਹੱਥ ਨਾਲ ਆਪਣੇ ਲਈ ਫਿਰਦੀ ਆ ਆਪਣੇ ਆਪ ਜੱਜ ਬਣੀ ਫਿਰਦੀ ਆ ਇਹ ਆਪਣੇ ਹੱਥ ਨਾਲ ਲਿਖ ਕੇ ਜੱਜ ਦੀ ਐਪਲੀਕੇਸ਼ਨ ਨਹੀਂ ਹੈਗੀ ਕਿ ਆਪਣੇ ਹੱਥ ਨਾਲ ਲਿਖਿਆ ਹੋਇਆ ਹੈ ਇਸਨੇ ਸਕੈਚ ਪੈਨ ਨਾਲ ਮੋਟਾ-ਮੋਟਾ ਵੀ ਇਹਦੀ ਕੋਠੀ ਵਿਕੇ ਨਾ ਇਹ ਤੰਗ ਪਰੇਸ਼ਾਨ ਹੋਣ ਦਸੋ ਮੁੰਡੇ ਬਾਰੇ ਮੁੰਡਾ ਵਿੱਕੀ ਹਮ ਹਮ ਵਿਜੇ ਕੁਮਾਰ ਹਮ ਜੋ ਕਿ ਨਸ਼ਾ ਦਾ ਆਦੀ ਸੀ ਹਮ ਤੇ ਇਥੇ ਕੇਸ ਵੀ ਪੈ ਗਿਆ ਸੀ ਹਮ ਕੇਸ ਤੋਂ ਭਗੌੜਾ ਹੋਇਆ ਹਮ ਇਹਨੂੰ ਜੇਲ ਹੋਈ 3 ਮਹੀਨੇ ਦੀ ਹਮ ਉਸ ਤੋਂ ਬਾਅਦ ਆਇਆ ਜੇਲ ਚੋਂ ਹਮ ਤੇ ਉਹ ਠੀਕ ਮੈਂ ਰਿਟਾਇਰਮੈਂਟ ਦੀ ਬਣਾਈ ਸੀ ਇੱਥੇ ਅਮਨ ਬਾਗ 'ਚ ਹੂੰ ਉਹ 35 ਲੱਖ ਦੀ ਵੇਚ ਗਿਆ ਹੂੰ ਤੇ ਅਮਰੀਕਾ ਟੁਰ ਗਿਆ ਹੂੰ ਅਮਰੀਕਾ ਤੋਂ ਬਾਅਦ ਹੂੰ ਇਹ ਮੈਨੂੰ ਦੱਸਿਆ ਵੀ ਮੈਂ ਆ ਜਾਊਂਗਾ ਉਮਰਕੇ ਆਇਆ ਨਹੀਂ ਨਾ ਹੀ ਮੈਨੂੰ ਕੋਈ ਪੈਸਾ ਭੇਜਿਆ ਲੈਉਗੇ ਹਾਂ ਹਾਂ ਔਰ ਜਾਂਦੇ ਹੋਏ ਆਪਣੀ ਬਹੂ ਨੂੰ ਕਹਿੰਦਾ ਵੀ ਇਹ ਆਪਣੀ ਮਾਂ ਕੋਲ ਚਲੀ ਜਾਊਗੀ ਵੀ 20 ਦਿਨ ਚ ਨਹੀਂ ਫਿਰ ਇਹਨੂੰ ਮੈਂ علیحدਾ ਮਕਾਨ ਲੈ ਕੇ ਦੇ ਦਾਂਗਾ ਉਹ ਆਪਣੇ ਹਿੱਸੇ ਦੀ ਮਕੋਠੀ ਵੇਚ ਲਿਆ ਔਰ ਬੇਦਖਲ ਹੈਗਾ ਉਹ ਫਿਰ ਵੀ ਮੈਨੇ ਤਰਸ ਕੀਤਾ ਉਸੇ ਵੀ ਚੱਲ ਵੀ ਤੈਨਾਂ ਨੂੰ ਇੱਕ ਸਾਲ ਰੱਖੀਏ ਸੋ ਇਸ ਕਰਕੇ ਰਾਧਿਕਾ ਹੁਣ ਤੁਹਾਨੂੰ ਤੰਗ ਪਰੇਸ਼ਾਨ ਬਹੁਤ ਕਰ ਰਹੀ ਹੈ ਉਹ ਜਾਨ ਮਗਰੋਂ ਕੀ ਨਾ ਇਹਨਾਂ ਦਾ ਰਾਧਿਕਾ ਹਾਂਜੀ ਜੋ ਕਿ ਇਲੀਗਲ ਵਾਈਫਾਈ ਉਹਦੀ ਪਰ ਅਸੀਂ ਮੰਨਦੇ ਨਹੀਂ ਉਸ ਨੂੰ ਅੱਛਾ ਠੀਕ ਹੈ ਹਾਂ ਵੀ ਮਰ ਤੁਸੀਂ ਆਪਣੀ ਵਾਈਫ ਨਹੀਂ ਮੰਨਦੇ ਆਪਣੇ ਨੂੰ ਨਹੀਂ ਮੰਨਦੇ ਉਹਨੂੰ ਨੂੰ ਨਹੀਂ ਮੰਨਦੇ ਜੀ ਹਾਂਜੀ ਕਿਉਂਕਿ ਇਹਦੇ ਪਿੱਛੇ ਤਿੰਨ ਬੱਚੇ ਆ ਪਤਾ ਲੱਗਿਆ ਹੂੰ ਚਲੋ ਉਹ ਵਿਆਹੀ ਹੋਈ ਆ ਪਹਿਲਾਂ ਪਹਿਲਾਂ ਉਹਨਾਂ ਨੇ ਦੱਸਿਆ ਨਹੀਂ ਸੀਗਾ ਨਾ ਪਹਿਲਾਂ ਸਾਨੂੰ ਦੱਸਿਆ ਨਹੀਂ ਕੁਛ ਲੁਕੋ ਰੱਖੀਏ ਸਭ ਤੋਂ ਹੂੰ ਵੀ ਇਸ ਤਰ੍ਹਾਂ ਕਰਕੇ ਵੀ ਮਤਲਬ ਵੀ ਕੋਈ ਠੀਕ ਠਾਕ ਹੈ ਵੀ ਵਿਆਹ ਕਰਨਾ ਪਰ ਤਾ ਵਿਆਹ ਹੋਇਆ ਨਹੀਂ ਕੁਛ ਨਹੀਂ ਹੋਇਆ ਨਹੀਂ ਅਸੀਂ ਕੀਤਾ ਕੁਛ ਅਸੀਂ ਜਾ ਕੇ ਉਸ ਹਾਰਪੁਰ ਪਤਾ ਕੀਤਾ ਤੇ ਗਾਂ ਇਹਦੇ ਤਿੰਨ ਬੱਚੇ ਸੀ ਫਿਰ ਅਸੀਂ ਕਿਹਾ ਵੀ ਤੂੰ ਅਜਨੇਬਾ ਕੱਟ ਕੇ ਆਪਣਾ ਚਲੀ ਜਾ ਜੋ ਫੈਸਲਾ ਹੋਇਆ ਰਿਸ਼ਤੇਦਾਰ ਦੇ ਸਾਹਮਣੇ ਕਹਿੰਦੀ ਠੀਕ ਹੈ ਜੀ ਉਸ ਤੋਂ ਬਾਅਦ ਮੁੰਡਾ ਨਸ਼ੇ ਕਰਨ ਲੱਗ ਗਿਆ ਮੁੰਡੇ ਨੂੰ ਚਕਾਤਾ ਸੈਂਟਰ ਪਿੱਛੋਂ ਜੀ ਇਹਦੇ ਮਤਲਬ ਜਲੇਪਾ ਕਰਿਆ ਕੁੜੀ ਨੂੰ ਜਨਮ ਦਿੱਤਾ ਠੀਕ ਹੈ ਜੀ ਮੈਂ ਮੰਗੇ ਕੀਤੀ ਹੈ ਜੀ ਵੀ ਮੈਨੂੰ ਰਾਧਿਕਾ ਤੋਂ ਬਹੁਤ ਤੰਗੀ ਆ ਕਿਉਂਕਿ ਉਹ ਝੂਠੀਆਂ ਦਰਖਾਸਤਾਂ ਦਿੰਦੀ ਆ ਮੇਰੇ ਪਰਿਵਾਰ ਨੂੰ ਤੇ ਮੇਰੀਆਂ ਮੇਰੇ ਤੇ ਝੂਠੇ ਝੂਠੇ ਇਲਜ਼ਾਮ ਲਾਉਂਦੀ ਆ ਗੰਦੇ ਗੰਦੇ ਇਸ ਉਮਰ ਦੇ 65 ਸਾਲ ਦੀ ਉਮਰ ਦੇ ਵਿੱਚ ਸ਼ੂਗਰ ਦਾ ਬੀਪੀ ਦਾ ਮਰੀਜ਼ ਆ ਮੈਂ ਲੱਤ ਮੇਰੀ ਵੱਢਣ ਵਾਲੀ ਸੀ ਦੋ ਵਾਰੀ ਆਪਰੇਸ਼ਨ ਹੋਇਆ ਜੋ ਕਿ ਆ ਆ ਦੇਖ ਲੋ ਲੱਤ ਕੋਈ ਨਹੀਂ ਕੋਈ ਠੀਕਣੇ ਪੱਟੀਆਂ ਹੋ ਰਹੀਆਂ ਨੇ ਹਾਂ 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 ਅੱਲੇ ਵੀ ਪੱਟੀਆਂ ਹੋ ਰਹੀਆਂ ਨੇ ਮੈਨੂੰ ਸਾਲਾਂ ਦੇ ਵਿੱਚ ਜਾਣਾ ਪੈਂਦਾ ਹੂੰ ਬਹੁਤ ਮੈਨੂੰ ਪਰੇਸ਼ਾਨ ਕਰ ਰਹੀ ਹੈ ਕਦੇ ਮੇਰੇ ਨੂਹਾਂ ਦੇ ਖਿਲਾਫ ਕਦੇ ਮੁੰਡੇ ਦੇ ਖਿਲਾਫ ਕਦੇ ਮੇਰੇ ਖਿਲਾਫ ਹੂੰ ਹੂੰ ਸਭ ਦੀਆਂ ਐਪਲੀਕੇਸ਼ਨਾਂ ਦੇਈ ਜਾਂਦੀ ਹੈ ਹੂੰ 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 ਇਸ ਲਈ ਆਪਣਾ ਸਬੂਤ ਇਕੱਠਾ ਕਰ ਰਹੀ ਹੈ ਬਾਹਰ ਜਾਣ ਨੂੰ ਹੂੰ ਹੂੰ ਇਹਦਾ ਪਾਸਪੋਰਟ ਵੀ ਜ਼ਬਤ ਕੀਤਾ ਜਾਵੇ ਜੀ ਹੂੰ ਹੂੰ ਕਿਉਂਕਿ ਇਹ ਭੱਜ ਗਈ ਕਿਸੇ ਟਾਵੇਂ ਦਾ ਕੋਈ ਟਿਕਾਣਾ ਨਹੀਂ ਹੈਗਾ ਨਾ ਕੋਈ ਇਹਦਾ ਜਿੰਮੇਵਾਰ ਬੰਦਾ ਹੈ